ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
28 ਮਾਰਚ ਨੂੰ Amritsar 'ਚ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਜੱਜਾਂ ਸਾਹਮਣੇ ਜ਼ਹਿਰੀਲਾ ਪਦਾਰਥ ਖਾ ਕੇ ਖੁਦਕੁਸ਼ੀ ਕਰਨ ਵਾਲੇ cable operator ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਮਨੁੱਖੀ ਅਧਿਕਾਰ ਜਥੇਬੰਦੀਆਂ ਨੇ ਆਵਾਜ਼ ਚੁੱਕੀ ਹੈ। ਜਿਸ ਦਿਨ Amritsar ਵਿੱਚ ਘਟਨਾ ਵਾਪਰੀ, ਮੌਕੇ ਤੇ ਮੌਜੂਦ ਸਨ 14 ਜੱਜ। ਚੰਡੀਗੜ੍ਹ ਸਥਿਤ ਪੰਜਾਬ Human rights organisation ਨਾਮੀ ਜਥੇਬੰਦੀ ਨੇ ਮੌਕੇ ਤੇ ਮੌਜੂਦ ਜੱਜਾਂ ਨੂੰ ਲਿਖਿਆ ਕਿ cable ਆਪਰੇਟਰਾਂ ਦੀਆਂ ਮੁਸ਼ਕਲਾਂ ਸੁਣਨ ਗਏ ਜੱਜਾਂ ਸਾਹਮਣੇ ਇੱਕ cable operator ਆਪਣੀ ਤਕਲੀਫ ਬਿਆਨ ਕਰਦਾ ਹੈ, ਦੁਖੀ ਹੋ ਕੇ ਖੁਦਕੁਸ਼ੀ ਕਰਨ ਲਈ ਜ਼ਹਿਰ ਖਾ ਲੈਂਦਾ ਹੈ, ਪਰ ਲੋਕਾਂ ਨੂੰ ਨਿਆਂ ਦੇਣ ਵਾਲੇ ਜੱਜਾਂ ਵੱਲੋਂ ਆਪਣੇ ਤੌਰ ਤੇ ਕੋਈ ਵੀ ਐਕਸ਼ਨ ਨਾ ਲੈਣਾ ਦੁਖੀ ਕਰਦਾ ਹੈ। ਜਥੇਬੰਦੀ ਨੇ ਸੈਮੀਨਾਰ ਵਿੱਚ ਮੌਜੂਦ ਜੱਜਾਂ ਨੂੰ ਖੁਦ ਗਵਾਹ ਬਣਨ ਲਈ ਵੀ ਅਪੀਲ ਕੀਤੀ ਹੈ, ਕਿਉਂਕਿ ਇਲਜ਼ਾਮ ਇਹ ਵੀ ਨੇ ਕਿ ਜਸਵਿੰਦਰ ਜੱਸੀ ਦੀ ਮੌਤ ਸੰਬੰਧੀ FIR ਨਿਸ਼ਾਨ ਸਿੰਘ ਨਾਮੀ ਸਬ ਇੰਸਪੈਕਟਰ ਨੇ ਲਿਖਵਾਈ, ਜੋ ਕਿ ਮੌਕੇ ਤੇ ਮੌਜੂਦ ਹੀ ਨਹੀਂ ਸੀ। ਇਸ ਲਈ ਮੌਕੇ ਤੇ ਮੌਜੂਦ ਜੱਜਾਂ ਨੂੰ ਗਵਾਹ ਦੇ ਤੌਰ ਤੇ ਆਪਣਾ ਫਰਜ਼ ਨਿਭਾਉਣ ਦੀ ਅਪੀਲ ਕੀਤੀ ਗਈ।
FIR ਉਹ ਆਦਮੀ ਵੱਲੋਂ ਕੀਤੀ ਗਈ ਹੈ, ਸਬ ਇੰਸਪੈਕਟਰ ਨਿਸ਼ਾਨ ਵੱਲੋਂ, ਜਿਹੜਾ ਮੌਕੇ 'ਤੇ ਮੌਜੂਦ ਹੀ ਨਹੀਂ ਸੀ। ਜਦੋਂ ਕਿ ਉਹ ਸੈਮੀਨਾਰ ਦੇ ਵਿੱਚ TD set ਦੇ ਚੇਅਰਮੈਨ, ਉਹਨਾਂ ਦੇ ਮੈਂਬਰ, ਸੁਪਰੀਮ ਕੋਰਟ ਦੇ ਜੱਜਸ ਅਤੇ ਹਾਈ ਕੋਰਟ ਦੇ ਜੱਜਸ ਜਿਹੜੇ ਉੱਥੇ ਮੌਜੂਦ ਸੀ। ਉਹਦੇ ਤੋਂ ਲਹਿਦਾ ਬਾਰ ਐਸੋਸੀਏਸ਼ਨ Amritsar ਅਤੇ ਹੋਰ ਬਾਰ ਦੇ ਜਿਹੜੇ ਮੈਂਬਰ ਅਤੇ ਕਈ ਜੱਜ ਜਿਹੜੇ ਉਹ ਮੌਜੂਦ ਸੀ। ਅਸੀਂ ਅੱਜ ਉਹਨਾਂ ਜੱਜਾਂ ਨੂੰ ਚਿੱਠੀ ਲਿਖ ਕੇ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਵੀ ਤੁਸੀਂ ਇਸ ਕੇਸ 'ਚ ਗਵਾਹ ਬਣੋ। ਸਭ ਤੋਂ ਪਹਿਲਾਂ ਜਿਹੜਾ ਕ੍ਰਿਮੀਨਲ ਲਾਅ ਵਾ, ਇਹਦੇ ਹਿਸਾਬ ਨਾਲ ਸਾਨੂੰ ਲੱਗਦਾ ਵਾ ਵੀ ਜਦੋਂ ਉਹਨੇ ਸੁਸਾਈਡ ਦੀ ਅਟੈਂਪਟ ਕੀਤੀ ਆ, ਪਹਿਲਾਂ ਤਾਂ ਉਹਨਾਂ ਨੂੰ ਜਿਹੜੇ ਮੈਂਬਰ ਹੀ ਸੈਮੀਨਾਰ ਕੀਤਾ, ਉਹ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਆਏ ਸੀ। ਉਹਨਾਂ ਨੂੰ ਜੇ ਜਸਵਿੰਦਰ ਜੱਸੀ ਨੂੰ ਸੁਣ ਲੈਂਦੇ, ਉਹਦੀ ਸ਼ਿਕਾਇਤਾਂ ਨੂੰ ਸੁਣ ਲੈਂਦੇ, ਉਹਦੇ ਗ੍ਰੀਵੈਂਸਸ ਨੂੰ ਸੁਣ ਲੈਂਦੇ, ਤਾਂ ਹੋ ਸਕਦਾ ਵਾ ਵੀ ਸ਼ਾਇਦ ਇਹ ਨੌਬਤ ਨਾ ਆਉਂਦੀ। ਪਰ ਉਹ ਸਾਰੀਆਂ ਚੀਜ਼ਾਂ ਨਿਕਲ ਗਈਆਂ, ਹੁਣ ਉਹ ਟਾਈਮ ਨਿਕਲ ਗਿਆ। ਉਸ ਤੋਂ ਬਾਅਦ 'ਚ ਜੇ ਤੁਹਾਡੇ ਸਾਹਮਣੇ ਕੋਈ ਇੰਸੀਡੈਂਟ ਹੋਇਆ, ਕੋਈ ਕ੍ਰਾਈਮ ਹੋਇਆ ਵਾ, ਤੇ ਤੁਹਾਡੀ ਡਿਊਟੀ ਬਣਦੀ ਹੈ ਵੀ ਤੁਸੀਂ ਪੁਲਿਸ ਨੂੰ ਕੰਪਲੇਂਟ ਕਰੋ, FIR ਦਰਜ ਕਰਾਓ। ਜਦੋਂ ਕਿ ਸਾਰੇ ਜਾਣੇ ਜਿਹੜੇ ਉੱਥੇ ਮੌਜੂਦ ਸੀ, ਹਾਈ ਪ੍ਰੋਫਾਈਲ ਬੰਦੇ ਜਿੰਨੇ ਜੁਡੀਸ਼ਰੀ ਸੀ, ਉਹ ਸਾਰੇ ਬੰਦੇ ਜਿਹੜੇ ਉੱਥੋਂ ਮੌਕੇ ਤੋਂ ਚਲ ਗਏ ਤੇ ਕਿਸੇ ਨੇ FIR ਦਰਜ ਨਹੀਂ ਕਰਾਈ।
28 ਮਾਰਚ ਨੂੰ cable ਆਪਰੇਟਰਾਂ ਦੀਆਂ ਮੁਸ਼ਕਲਾਂ ਤੇ ਚੁਣੌਤੀਆਂ ਤੇ Amritsar 'ਚ ਸੈਮੀਨਾਰ ਦਾ ਪ੍ਰਬੰਧ ਕੀਤਾ ਗਿਆ ਸੀ। cable operator ਜਸਵਿੰਦਰ ਜੱਸੀ ਨੇ ਜੱਜਾਂ ਸਾਹਮਣੇ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ। ਮੌਕੇ ਤੇ ਸੁਸਾਈਡ ਨੋਟ ਵਿੱਚ ਜੱਸੀ ਨੇ ਆਪਣੀ ਮੌਤ ਦਾ ਜ਼ਿੰਮੇਵਾਰ ਫਾਸਟਵੇ cable ਦੇ Amritsar ਇੰਚਾਰਜ ਸਰਬਜੀਤ ਰਾਜੂ ਤੇ ਉਸਦੇ ਦੋ ਸਾਥੀਆਂ ਨੂੰ ਦੱਸਿਆ। ਸੁਸਾਈਡ ਨੋਟ ਵਿੱਚ ਫਾਸਟਵੇ cable ਨੈਟਵਰਕ ਦੇ MD Gurdeep Singh ਦਾ ਵੀ ਨਾਮ ਸੀ, ਪਰ ਹੁਣ ਤੱਕ ਗੁਰਦੀਪ ਸਿੰਘ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਜੇਕਰ ਪੁਲਿਸ ਨੇ ਸੁਸਾਈਡ ਨੋਟ ਵਿੱਚ ਲਿਖੇ ਨਾਵਾਂ ਦੇ ਆਧਾਰ ਤੇ ਕਾਰਵਾਈ ਕਰ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਤਾਂ ਫਾਸਟਵੇ cable ਨੈਟਵਰਕ ਦੇ MD Gurdeep Singh ਦੀ ਗ੍ਰਿਫਤਾਰੀ ਕਦੋਂ ਹੋਵੇਗੀ?
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.